ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਸ਼ਾਮ ਦਾ ਥੋੜ੍ਹਾ ਜਿਹਾ ਵਕਤ ਹੋ ਗਿਆ, ਸੂਰਜ ਲੱਗਿਆ ਹੋਇਆ ਛਿਪਣ ਤੇ ਚੱਲ ਪਏ ਅਸੀਂ ਇੱਕ ਲੰਬੇ ਰੂਟ ਦੇ ਉੱਪਰ। ਤਕਰੀਬਨ 5 ਘੰਟੇ ਦਾ ਸਾਡਾ ਸਫ਼ਰ ਹੈ। ਰਸਤੇ ਦੇ ਵਿੱਚ ਬਹੁਤ ਸੋਹਣੀਆਂ ਖੂਬਸੂਰਤ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਤੇ ਤੁਸੀਂ ਸਾਰਿਆਂ ਨੇ ਬਲੌਗ ਦੇ ਨਾਲ ਬਣੇ ਰਹਿਣਾ। ਤੇ ਮੇਰੇ ਨਾਲ ਜਾ ਰਿਹਾ ਜਤਿੰਦਰ ਸਿੰਘ ਬੇਲਾ ਤੇ ਬੇਲੇ ਤੋਂ ਇਹ ਡਾਕਟਰ ਸਾਹਿਬ ਜਾ ਰਹੇ ਨੇ ਆਪਣੇ ਨਾਲ, ਲੱਕੀ ਡਾਕਟਰ। ਤੇ ਗੱਡੀ ਦੇ ਆਪਾਂ ਇਸ ਸਮੇਂ ਕਰਾਉਣ ਆਏ ਆ ਪਹਿਲਾਂ ਉਹਦੀ ਅਲਾਈਨਮੈਂਟ ਵਗੈਰਾ ਜੀ, ਤੇ ਉਹ ਅਲਾਈਨਮੈਂਟ ਕਰਾ ਕੇ ਹਾਲ ਤੁਹਾਨੂੰ ਰੱਖਣਾ ਸਸਪੈਂਸ ਆ, ਅਸੀਂ ਜਾ ਕਿੱਥੇ ਰਹੇ ਹਾਂ ਉਹ ਦੱਸਾਂਗੇ ਬਾਅਦ ਚ। ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਦੱਸਿਆ ਭਾਈ ਆਪਣੇ ਸਬਸਕ੍ਰਾਈਬਰਾਂ ਨੂੰ ਵੀ 4-5 ਘੰਟੇ ਦਾ ਸਾਡਾ ਸਫ਼ਰ ਹੈ।
ਬਿਲਕੁਲ।
ਰਸਤੇ ਦੇ ਵਿੱਚ ਅਸੀਂ ਤੁਹਾਨੂੰ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਦਿਖਾਵਾਂਗੇ ਜਿਹੜੀਆਂ ਰਸਤੇ ਦੇ ਵਿੱਚ ਆਉਂਗੀਆਂ, ਜਿਹੜੀਆਂ ਦਿਖਾਉਣ ਯੋਗ ਹੋਣਗੀਆਂ, ਠੀਕ ਹੈ ਨਾ, ਉਹ
ਠੀਕ ਆਉਣ। ਬਿਲਕੁਲ ਸਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਰੂਰ ਦਿਖਾਵਾਂ।
ਇਹ ਨਵਾਂ ਯੂਟਿਊਬਰ ਹੈ,
ਹੈਂ ਸਾਡੇ ਡਾਕਟਰ ਸਾਹਿਬ ਇਹ ਨਵੇਂ ਯੂਟਿਊਬਰ ਹੈ ਜੀ, ਇਹ ਨਵੇਂ, ਇਹ ਥੋੜ੍ਹੇ ਜਿਹੇ ਪੁਰਾਣੇ ਹੋ ਗਏ, ਥੋੜ੍ਹੇ ਜਿਹੇ ਪੁਰਾਣੇ ਹੋ ਗਏ।
ਥੋੜੇ ਜਿਹੇ ਪੁਰਾਣੇ, ਜ਼ਿਆਦਾ ਨਹੀਂ ਹੈਗੇ।
ਥੋੜ੍ਹੇ ਜਿਹੇ ਪੁਰਾਣੇ 100 ਦਿਨ।
ਨਵਾਂ 9 ਦਿਨ ਪੁਰਾਣਾ 100 ਦਿਨ।
ਬਿਲਕੁਲ, ਬਹੁਤ ਵਧੀਆ ਤਾਂ ਹੈ ਜੀ।
ਬਾਈ ਗੱਡੀ ਦਾ ਘੈਂਟ ਬਣਾਤੀ ਇਹਨਾਂ ਨੇ, ਹਨਾ। ਇਹ ਨਹੀਂ ਜੀ ਲੈ ਕੇ ਜਾਣੀ ਜੀ, ਨਾ ਨਾ ਸਾਡੀ ਗੱਡੀ ਇੱਧਰ ਖੜੀ ਹੈ ਜੀ। ਹੈਂ ਕਿਹਦੀ ਬਾਈ ਦੀ? ਅੱਛਾ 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 ਅੱਛਾ।
ਆਹ ਮੁੰਡਾ ਜਿਹੜਾ ਕਹਿੰਦੇ, ਹਾਂ ਘੈਂਟ ਮੁੰਡਾ ਜੀ,
ਆਹ ਮੁੰਡਾ ਘੈਂਟ ਮੁੰਡਾ ਹੈ ਨਾ ਇਹ। ਇਹ ਤਾਂ ਗੱਲਾਂ ਬਾਤਾਂ ਪੂਰੀਆਂ ਇਹਨਾਂ ਦੀਆਂ।
ਸਹੀ ਗੱਲ ਹੈ। ਤੇ ਮੈਂ ਕਿਹਾ ਹੁਣ ਅਲਾਈਨਮੈਂਟ ਕਰਾ ਚੱਲੀਏ।
ਮੈਂ ਅਲਾਈਨਮੈਂਟ ਜ਼ਰੂਰੀ ਹੈ, ਪਹਿਲਾਂ ਅਲਾਈਨਮੈਂਟ ਕਰਾਵਾਂਗੇ ਤਾਂ ਗੱਡੀ ਦੀ ਫਿਰ ਲੰਬਾ ਸਫ਼ਰ ਹੈ।
ਸਹੀ ਗੱਲ।
ਤੇ ਤਕਰੀਬਨ ਆਪਣਾ ਆਉਣਾ ਜਾਣਾ 400 450 ਕਿਲੋਮੀਟਰ ਹੋ ਜਾਣਾ।
450 ਕਿਲੋਮੀਟਰ ਦਾ ਪੈ ਜਾਣਾ, ਵੱਧੇ ਪੈ ਸਕਦਾ, ਹੋ ਸਕਦਾ।
ਕੱਲ੍ਹ ਸ਼ਾਮ ਤੱਕ ਵਾਪਸੀ ਆਪਣੀ।
ਕੱਲ੍ਹ ਸ਼ਾਮ ਤੱਕ ਵਾਪਸੀ ਹੈ। ਜੇ ਉੱਥੇ ਵੀ ਲੱਗਿਆ ਨਾ ਗਾਹਾਂ ਨੂੰ ਅੱਗੇ ਨੂੰ ਮਾੜਾ ਮੋਟਾ ਤਾਂ ਵੱਧ ਜਾਂਗੇ ਥੋੜ੍ਹਾ ਜਿਹਾ ਹੋਰ।
ਤਾਂ ਹਾਂ ਵੱਧ ਵੀ ਸਕਦੇ ਕਰਾ ਦੂ।
ਜਿਵੇਂ ਕਹਿੰਦੇ ਟੁੱਟਿਆ ਚਿੱਤਰ ਵੱਧ ਉਤਰਾ ਵੱਧ ਜਾਂਗੇ।
ਨਹੀਂ ਗੱਲ ਹੈ, ਨਹੀਂ ਗੱਲ ਹੋਰ ਹੈ ਜੀ ਵੀ ਘਰ ਦਾ ਮਾਹੌਲ ਵੀ ਦੇਖਣਾ। ਮੈਂ ਥੋੜ੍ਹਾ ਜ਼ਿੰਮੇਵਾਰ ਬੰਦਾ, ਇਹ ਥੋੜ੍ਹੇ ਜਿਹੇ ਅਡਾਰ ਬੰਦੇ ਨੇ।
ਅਡਾਰ ਬੰਦੇ ਆ, ਜਮਾਂ ਹੀ ਅਡਾਰ ਹੈ। ਦੇਖਿਓ
ਡਾਕਟਰ ਨੇ ਤਾਂ 2 ਦਿਨ ਜ਼ਿਆਦਾ, 2 ਦਿਨ ਦੋ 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 ਟੀਕੇ ਲਾ ਕੇ ਆਪਣੇ ਪੈਸੇ ਪੂਰੇ ਕਰ ਲੈਣੇ ਆ। ਅਸੀਂ ਤਾਂ ਕਿਧਰੇ ਪਾਸੇ ਕਰੂੰਗੇ ਕੁਛ ਨਾ ਕੁਛ।
ਕਿਆ ਕਰੋਗੇ, ਕੋਈ ਸਹੀ ਗੱਲ ਹੈ।
ਠੀਕ ਡਾਕਟਰ ਬਦਨਾਮ ਨਹੀਂ ਹੈਗੇ ਡਾਕਟਰ, ਹਨਾ?
ਡਾਕਟਰ
ਸਾਰੇ ਐਂ ਕਹਿੰਦੇ ਹੁੰਦੇ ਨਾ ਵੀ ਗੱਲ ਨਹੀਂ ਕੋਈ ਕਹਾਣੀ ਹੈਗੀ, ਉਹੀ ਦਰਦ ਦੀ ਗੋਲੀ ਰੁਪਈਏ ਵਾਲੀ ਆ, ਉਹੀ 50 ਵਾਲੀ ਨਿਕਲਣੀ ਹੈ।
ਹਾਂ ਕੰਮ ਦਾ
ਕੰਮ ਤਾਂ ਸਾਰੇ ਬਦਨਾਮ ਆ,
ਇਹ ਵੀ ਗੱਲ ਠੀਕ ਆ।
ਜਿਹੜਾ ਕੰਮ ਚੱਲਦਾ ਉਹ ਬਦਨਾਮ ਆ।
ਲਓ ਜੀ, ਜਿਹੜਾ ਕੰਮ ਵੀ ਚੱਲ ਪਿਆ ਉਹ ਬਦਨਾਮ ਆ ਬਾਕੀ ਫਿਰ ਆਮ ਜੀ।
ਇਹ ਤਾਂ ਗੱਲ ਪੱਕੀ ਹੈ, ਇਹਦੇ 'ਚ ਕੋਈ ਦੋ ਰਾਏ ਵਾਲੀ ਗੱਲ ਨਹੀਂ।
ਹਾਂ ਲੈ ਭਾਈ ਦੇਖ ਲਓ ਮਾੜਾ ਜੀ, ਹੁਣ ਸਾਡੀ ਗੱਡੀ ਦੀ ਹੋ ਰਹੀ ਹੈ ਜੀ ਇਸ ਸਮੇਂ ਅਲਾਈਨਮੈਂਟ। ਅੱਛਾ ਇੱਥੇ ਹੈ ਜਿਹੜਾ ਮੈਂ ਮੂਹਰੇ ਆ ਗਿਆ ਹਨਾ, ਮੈਂ ਮੂਹਰੇ ਆਉਣਾ ਹਨਾ। ਲੱਕੀ ਵੀਲ ਅੱਛਾ ਥੋੜ੍ਹਾ ਜਿਹਾ ਪਿੱਛੇ ਹਟਣਾ ਪੈਣਾ ਹੁਣ ਮੈਨੂੰ। ਤੇ ਇੱਥੇ ਗੱਡੀਆਂ ਦੀ ਰੋਪੜ ਸਰਵਿਸ ਵਗੈਰਾ ਮਤਲਬ ਧੋ ਧੋਆਈ ਬਹੁਤ ਸੋਹਣੀ ਹੁੰਦੀ ਹੈ। ਸ਼ਾਮ ਦਾ ਟਾਈਮ ਹੋ ਗਿਆ ਵੈਸੇ, ਹੁਣ ਛੁੱਟੀ ਹੋ ਰਹੀ ਹੈ ਮੁੰਡਿਆਂ ਨੂੰ, ਤਾਂ ਕਰਕੇ ਸਾਰੇ ਚਲੇ ਗਏ ਤੇ ਗੱਡੀ ਦੀ ਕਰਾ ਕੇ ਜੀ ਅਲਾਈਨਮੈਂਟ, ਫਿਰ ਮਿਲਦੇ ਆ ਥੋੜੀ ਦੇਰ ਤੱਕ ਤੁਹਾਨੂੰ ਅਸੀਂ। ਲਓ ਜੀ, ਗੱਲ ਐ ਤਾਂ ਜੀ ਸਫ਼ਰ ਅਸੀਂ ਕੱਢਿਆ ਹਾਲ 40 ਕਿਲੋਮੀਟਰ, ਜ਼ਿਆਦਾ ਨਹੀਂ ਕੱਢਿਆ, ਵੀ ਆਪਣੇ ਢਿੱਡ ਵਿੱਚ ਲੱਗ ਗਏ ਚੂਹੇ ਟੱਪਣਾ।
ਹੂੰ।
ਮੈਂ ਇਹਨਾਂ ਨੂੰ ਕਹਿ ਰਿਹਾ ਹੁਣ ਵੀ ਕਿਤੇ ਨਾ ਕਿਤੇ ਮਾੜਾ ਮੋਟਾ ਕੁਛ ਖਾ ਪੀ ਲੈਂਦੇ ਆ।
ਆਪਣਾ ਸਫ਼ਰ ਹੈਗਾ ਲੰਬਾ ਵੀਰ, ਫਿਰ ਐਂ ਕਰਦੇ ਆਪਾਂ, ਜਿਹੜਾ ਸਹੋੜਾ ਕੁੱਕੂ ਹੈ ਉਹ ਸਰਦਾਰ ਨਹੀਂ ਹੈਗਾ ਬਰਗਰ ਵਾਲਾ, ਅੱਡੇ ਅੱਡੇ ਬਰਗਰ ਆ ਉਹਦੇ।
ਹਾਂ, ਸਹੋੜਾ ਜਿਹੜਾ ਆਉਣੇ ਵਾਲਾ ਹੀ ਆ ਫਿਰ ਤਾਂ।
ਹਾਂ ਬਸ ਬਸ ਬਸ, ਉਹਦੇ ਕੋਲ ਚੱਲ ਕੇ ਫਿਰ ਉਹਦੇ ਕੋਲ ਛਕਦੇ ਆਪਾਂ ਇੱਕ ਇੱਕ ਬਰਗਰ।
ਤੂੰ ਗਿਆ ਕਦੇ ਬਾਈ ਉੱਥੇ?
ਹਾਂ
ਗਿਆ ਮੈਂ, ਖਾਦਾ ਨਹੀਂ ਬਰਗਰ, ਅੱਜ ਖਾਓ।
ਹੈਂ, ਲੈ ਫਿਰ ਉਹ ਬਰਗਰ ਤਾਂ ਫਿਰ ਇਹੋ ਜਿਹੀ ਚੀਜ਼ ਆ, ਕਹਿਣ ਦਾ ਭਾਵ ਬਾਈ ਫਿਰ ਖਾ ਕੇ ਫਿਰ 4-5 ਘੰਟੇ ਨਹੀਂ ਫਿਰ ਸੌਣਾ।
ਹਾਂ, 4-5 ਘੰਟੇ ਦਾ ਦੇਖੋ ਵੀ ਨਾ ਕਦੇ ਚੀਜ਼।
ਐਂ ਕਰ, ਮੈਂ ਤਾਂ ਐਂ ਕਰੂੰਗਾ ਫਿਰ
ਓਹੋ ਨਹੀਂ ਮਾਮਣੇ ਨੇ ਮੂਹਰੇ ਨਹੀਂ ਬਹਿ ਕੇ ਸੌਣਾ, ਫਿਰ ਪਿੱਛੇ ਜਾਣਾ ਪੈਣਾ ਤੁਹਾਨੂੰ।
ਰਾਜਾ ਜਿਹੜਾ।
ਕਹਿੰਦੇ ਕਨੈਕਟਰ ਸੀਟ ਤੇ ਨਹੀਂ ਬਹਿਣਾ ਚਾਹੀਦਾ ਬਾਈ, ਸੌਣਾ ਨਹੀਂ ਚਾਹੀਦਾ,
ਚਲੋ ਜੀ, ਹੁਣ ਤੁਹਾਨੂੰ ਅਸੀਂ ਕੁੱਕੂ ਬਰਗਰ ਵਾਲੇ ਕੋਲੇ ਮਿਲਦੇ ਆ ਜਾ ਕੇ ਜੀ।
ਕਿਉਂਕਿ ਫਿਰ ਬਾਈ ਠਾਲੂਗਾ ਕੌਣ ਮੈਨੂੰ ਜੇ ਤੁਸੀਂ ਸੌਂਗੇ?
ਇਹ ਵੀ ਪੰਗਾ ਕਿ ਮੈਨੂੰ ਕੌਣ ਡਾਲੂਗਾ,
ਉਹੀ ਤਾਂ ਕਹਿੰਦਾ ਮੈਨੂੰ ਕੌਣ ਠਾਲੂਗਾ ਫਿਰ ਜੇ ਤੁਸੀਂ ਸੌਂਗੇ।
ਡਰਾਈਵਰ ਭਾਈ ਸਾਡੇ। ਚਲੋ ਜੀ, ਕੁੱਕੂ ਬਰਗਰ ਵਾਲੇ ਕੋਲੇ ਮਿਲਦੇ ਆ ਚੱਲ ਕੇ ਹੁਣ।
ਠੀਕ ਹੈ ਚਲੋ ਜੀ।
ਛਕਣੇ ਬਾਬੇ।
ਹਾਂਜੀ 90 ਰੁਪਏ ਕਰ ਲੱਗੇ ਆ, 20 ਰੁਪਏ ਦੇ ਕੋਲਡ ਡਰਿੰਕ ਵਾਸਤੇ।
ਜਤਿੰਦਰ ਆੜਾ ਜਾ, ਆ ਜਾ ਭਾਜੀ, ਆ ਜਾ।
ਕੀ ਬਾਤ ਹੈ।
ਲੱਕੀ ਆ ਜਾ ਬਾਈ। ਥੋੜੀ ਮਿਰਚ ਲਾ ਦੂੰਗਾ ਬਾਬੇ, ਮਿਰਚ। Thank you.
ਹਾਂ ਰਾਮ
ਹਾਂ, ਆਇਆ ਕੋ ਸਵਾਦ, ਆਇਆ ਸਵਾਦ ਜਾਂ ਕੁਛ ਗਰਮ ਗਰਮ, ਮੂੰਹ ਨਾ ਫੂਕ ਲਿਓ।
ਬਰਗਰ ਵੀ ਪੱਕ ਗਏ ਹਨ। ਬਹੁਤ ਸਵਾਦ। ਇਹ ਮੂੰਹ ਫੂਕਣ ਵਾਲੀ ਗੱਲਬਾਤ ਆ ਹੈ, ਬਹੁਤ ਸਵਾਦ ਆ, ਮੂੰਹ ਫੂਕਣ ਵਾਲੀ ਗੱਲਬਾਤ ਹੈ।
ਹੈਂ?
ਇਹ ਬਰਗਰ ਆਪਣੇ ਵੀ ਮਿਲਦਾ ਹੋਇਆ ਇੱਥੇ।
ਨਹੀਂ, ਆਪਣੇ ਪੇਰੈਂਟਸ ਪਹਿਲਾਂ ਸ਼ੁਰੂ ਸ਼ੁਰੂ ਵਿੱਚ ਆਏ ਨਹੀਂ ਕਹਿੰਦੇ ਹੁੰਦੇ ਜਾਂ ਰੋਟੀ ਖਾਣੀ, ਉਹ ਮੂੰਹ ਫੂਕ ਲਓ, ਆ ਜਾ ਖਾ ਲਾ ਰੋਟੀ।
ਹਾਂ,
ਹੈਂ, ਐ ਕਹਿੰਦਾ ਹੁੰਦਾ ਤਾਂ ਕਿਸੇ ਟਾਈਮ।
ਐ ਕਹਿੰਦੇ ਹੁੰਦੇ ਹੋਰ ਕਿਆ।
ਬਾਈ ਬਰਗਰ ਬੜੇ ਸਵਾਦ ਸੀਗੇ, ਡਕਾਰ ਵਾਲੇ ਦੋ। ਹੁਣ ਬਸ ਇੱਕ ਕਸਰ ਰਹਿ ਗਈ, ਪਾਣੀ ਦੀਆਂ ਬੋਤਲਾਂ ਤਾਂ ਅਸੀਂ ਲੈ ਲਈਆਂ ਤੀਆਂ, ਪਰ ਅਸੀਂ ਚਾਹੁੰਦੇ ਸੀਗੇ ਵੀ ਜੇ ਡਰਿੰਕ ਕੋਲਡ ਮਿਲ ਜਾਂਦੀ ਹੈ ਨਾ।
ਪਾਣੀ ਦੀ ਬੋਤਲ ਲੈ ਲਈ ਅਸੀਂ। ਹਾਂ,
ਬੋਤਲਾਂ ਦਾ ਇੱਕ ਤਾਂ ਖਾਲੀ ਹੋ ਗਈ।
ਕੋਲਡ ਡਰਿੰਕ ਇਹ ਤਾਂ ਗੱਲ ਹੀ ਹੋ।
ਇੱਕ ਤਾਂ ਖਾਲੀ ਹੋ ਗਈ, ਜੇ ਕਿਤੇ ਕੋਲਡ ਡਰਿੰਕ ਵਾਲੀ ਲੈ ਲੈਂਦੇ 2 ਲੀਟਰ ਵਾਲੀ ਆਪਾਂ, ਬੇਸ਼ੱਕ ਉਹਨੇ ਥੋੜਾ ਟਾਈਮ ਤਾਂ ਆਪਾਂ ਨੂੰ ਤੰਗ ਕਰਨਾ, ਤਾਂ ਆਪਾਂ ਪੈਟਰੋਲ ਪੰਪ ਤੇ ਗਾਹਾਂ ਤੇ ਭਰ ਲਿਆ ਕਰਨੀ ਦੀ ਹੈ।
ਹਾਂ ਹਾਂ, ਇਹ ਤਾਂ ਹੈ ਹੀ।
ਲਓ ਜੀ, ਹੁਣ ਅਸੀਂ ਚੰਡੀਗੜ੍ਹ ਬਣਨੇ ਵਾਲੇ ਆ ਜੀ। ਮੁੱਛਾਂ 'ਤੇ ਫੇਰ ਲਏ ਆਪਣੇ ਹੱਥ ਵੀ ਦਾੜੀ ਦੂੜੀ 'ਚ ਕੋਈ ਫਸਿਆ ਪਤਾ ਨਹੀਂ ਹੈਗਾ, ਕਿਉਂਕਿ ਉਹਦਾ ਬਰਗਰ ਹੀ ਐਡੇ ਐਡੇ ਤੇ, ਜਿਵੇਂ ਐਡਾ ਸਾਡਾ ਮੂੰਹ ਨਹੀਂ ਤਾਂ ਹੈਗਾ ਜਿੱਡੇ ਜਿੱਡੇ ਬਰਗਰ ਤੇ ਹੈ, ਉਹ ਮੂੰਹ ਹੀ ਹੋਰ ਤਰ੍ਹਾਂ ਖੋਲ ਕੇ ਖਾਣਾ ਪੈਂਦਾ ਉਹ।
ਐਡੇ ਐਡੇ ਬਰਗਰ, ਐਡੇ ਐਡੇ ਬਰਗਰ। ਤੇ ਅੱਛਾ ਇੱਕ ਚੀਜ਼ ਹੋਰ ਵੀ, ਉਹਨੇ ਨੈਪਕਿਨ ਚ ਲਪੇਟ ਕੇ ਨਹੀਂ ਦਿੱਤਾ ਹੈਗਾ। ਨਹੀਂ ਨਾਰਮਲ ਬਰਗਰ ਵਾਲੇ ਨਾ ਨੈਪਕਿਨ ਚ ਲਪੇਟ ਕੇ ਦਿੰਦੇ ਆ, ਉਹਨੇ ਥੱਲੇ ਦਿੱਤਾ ਡਿਸਪੋਜ਼ਲ ਪਲੇਟ ਵੀ, ਉਹਨਾਂ ਨੂੰ ਪਤਾ ਵੀ ਇਹ ਨੈਪਕਿਨ ਵਾਲੀ ਚੀਜ਼ ਸ਼ੈ ਹੈ ਨਹੀਂ।
ਇਹ ਗੱਲ ਹੈਗੀ ਆ।
ਹਾਂ
ਅੱਛਾ, ਇੱਕ ਚੀਜ਼ ਦਾ ਫਾਇਦਾ ਹੋ ਗਿਆ, ਜਿਹੜਾ ਰੋਡ ਬਣਿਆ ਵਾ ਉੱਪਰ ਨੂੰ ਫਲਾਈ ਨੇ ਬਹੁਤ ਟਾਈਮ ਘਟਾਤਾ।
ਹਾਂਜੀ, ਬਹੁਤ ਟਾਈਮ ਘਟਾਤਾ ਜੀ। ਹੁਣ ਤੱਕ ਤਾਂ ਆਪਾਂ ਕਿੱਥੇ ਰਸ਼ 'ਚ ਫਸੇ ਹੋਣਾ ਤਾਂ ਖਰੜੇ।
ਇੱਧਰ ਵਾਲੀਆਂ ਬਿਲਡਿੰਗਾਂ ਦੇਖ ਲਓ। ਲਓ ਜੀ, ਮੋਹਾਲੀ ਵਾਲੀ ਐਂਟਰੀ।
ਉਹ ਦੇਖ ਛੋਟੇ ਛੋਟੇ ਬਿਲਡਿੰਗਾਂ ਜਮਾਂ ਹੀ ਗਿੱਠ ਗਿੱਠ ਦੀਆਂ ਨਾ।
ਹਾਂ, ਚੰਡੀਗੜ੍ਹ ਮੋਹਾਲੀ ਦੀ ਐਂਟਰੀ ਹੋ ਗਈ ਜੀ ਇਹ।
ਹੋਰ ਆ ਸਾਰੀ ਜਗ੍ਹਾ ਦੇਖ ਲਓ, ਉਹਦੀ ਹੈ ਨਹਿਰ ਦੀ ਜਗ੍ਹਾ ਜਿਹਦੇ ਵਿੱਚ ਸਾਰੀਆਂ ਬਿਲਡਿੰਗਾਂ ਬਣੀਆਂ ਹੋਈਆਂ।
ਇੱਥੇ ਤੇ ਥੋੜਾ ਜਿਹਾ ਜਾਮ ਸ਼ੁਰੂ ਹੋਣਾ ਮਿੱਤਰ ਹੁਣ। ਨਹਿਰ ਦੀ ਜਗ੍ਹਾ ਨਾ ਕਹਿ ਯਾਰ, ਉਹ ਫਿਰ ਨਹਿਰ ਨਾ ਕਹਿ ਯਾਰ।
ਹਾਂ, ਆ ਦੇਖੋ ਨਹਿਰ, ਆ ਪੁਲ ਲੱਗਿਆ ਹੋਇਆ, ਨਦੀ ਕਹਿ ਲਓ।
ਹਾਂ, ਇਹ ਕਹਿ ਵੀ ਉਹਨਾਂ ਨੂੰ ਪਹਿਲਾਂ ਕਿਸੇ ਟਾਈਮ ਪਾਣੀ ਚੱਲਦਾ ਹੁੰਦਾ ਤਾਂ
ਹਾਂ, ਆ ਦੇਖੋ ਪੁਲ ਤਾਂ ਹੀ ਲੱਗਿਆ ਹੋਇਆ।
ਉਹ ਆਹੋ, ਫਿਰ ਨਹਿਰ ਨਾ ਨਾ ਕਹਿ, ਬਸ ਆਹੀ ਗੱਲ ਆ।
ਅੱਛਾ ਅੱਛਾ ਅੱਛਾ।
ਇਹ ਹੁਣ ਉਹਦੀ ਜਗ੍ਹਾ ਨਹੀਂ ਹੈ, ਜਗ੍ਹਾ ਤਾਂ ਹੋਊਗੀ ਕੋਈ ਹੋਰ।
ਹਾਂ
ਹੁਣ ਗੱਲਬਾਤ ਕੁਝ ਹੋਰ ਬਣ ਗਈ ਬਸ। ਇੱਥੇ ਨੂੰ ਪਾਣੀ ਆਉਣ ਤੇ ਬੰਦ ਹੋ ਗਿਆ ਹੁਣ।
ਹਾਂ, ਪਾਣੀ ਆਉਣੇ ਬੰਦ ਹੋ ਗਿਆ।
ਤੇ ਇੱਥੇ ਬਿਲਡਿੰਗਾਂ ਪਰ ਬਿਲਡਿੰਗਾਂ ਛੱਤ ਰਹੇ ਆ ਬਾਈ। ਆ ਵੀ ਵਿੱਚ ਬੂਟੇ ਜਿਹੇ ਲਾਈ ਖੜਾ ਕੋਈ ਵੱਟੂਗਾ ਵੈਸੇ ਕਿਸੇ ਦਿਨ ਵੀ ਸੋਹਣੇ।
ਹਾਂ ਬਿਲਕੁਲ ਜੀ, ਬਿਲਕੁਲ ਵੱਟੂਗਾ ਜੀ।
ਅਸੀਂ ਜੀ ਹੁਣ ਹਨੇਰਾ ਹੋ ਗਿਆ ਜੀ, ਜੀਰਕਪੁਰ ਕ੍ਰਾਸ। ਮੈਨੂੰ ਤਾਂ ਇਹਨਾਂ ਨੇ ਠਾ ਲਿਆ ਹੁਣ, ਮੈਨੂੰ ਤਾਂ ਨੀਂਦ ਆ ਗਈ ਸੀ।
ਹਾਂ,
ਇੰਨੇ ਸੋਹਣੀਆਂ ਸੋਹਣੀਆਂ ਲਾਈਟਾਂ ਜਿਹੀਆਂ ਤੁਸੀਂ ਪਿੱਛੇ ਹੀ ਦਿਖਾਤੀਆਂ ਬਾਬੇ ਯਾਰ,
ਚਲ ਹੁਣ ਕਿਆ ਕਰ ਸਕਦੇ, ਤੁਸੀਂ ਸੁੱਤੇ ਪਏ ਰਹਿ ਗਏ ਫਿਰ।
ਸੁੱਤਾ ਹੀ ਫੇਰ ਰਹਿ ਗਿਆ ਨਾ।
ਉਹਦੇ ਬਾਅਦ ਮੈਂ ਵੀ ਸੌਣ ਲੱਗਿਆ ਤਾਂ ਮੈਂ ਕਿਹਾ ਚੱਲ ਮੇਰੇ ਨਾਲ ਬੰਦਾ ਸੁੱਤਾ ਪਿਆ, ਮੈਂ ਵੀ ਸੌਂ ਜਾਵਾਂ। ਜਿਹੜਾ ਪਿੱਛੇ ਵਾਲੇ ਬੰਦੇ ਨੇ ਹੱਥ ਮਾਰਿਆ, ਨਹੀਂ ਕਹਿੰਦਾ ਤੂੰ ਗੱਡੀ ਚਲਾਉਣਾ,
ਤੂੰ ਗੱਡੀ ਚਲਾ ਕਹਿੰਦਾ।
ਤੂੰ ਗੱਡੀ ਚਲਾ, ਤੂੰ ਰਹਿਣ ਦੇ ਸੌਣੇ।
ਲਓ ਜੀ, ਐਂ ਤਾਂ ਆ ਰਹੀਆਂ ਬਿਲਡਿੰਗਾਂ ਜੀਆਂ।
ਉਰੇ ਆ ਕੇ ਤਾਂ ਅਲੱਗ ਜਿਹਾ ਹੀ ਸੀਨ ਹੋ ਜਾਂਦਾ ਹੈ ਵੈਸੇ ਥੋੜ੍ਹਾ ਜਿਹਾ।
ਆ ਨਾਈਟ ਵਾਲਾ ਸੀਨ ਵੀ ਵਧੀਆ ਹੈ, ਇੱਦਾਂ ਨਹੀਂ ਗੱਲ ਨਹੀਂ ਹੈ।
ਨਾਈਟ ਵਾਲਾ ਵਧੀਆ। ਹੋਰ ਕਿਆ। ਇੱਧਰਲੇ ਪਾਸੇ ਨੂੰ ਇੱਕ ਮੁੜ ਕੇ ਨਾ ਇੱਕ ਉਹ ਹੈ, ਪਤਾ ਨਹੀਂ ਕਿਹੜਾ ਉਹ ਰੋਡ ਹੈ ਇੱਕ, ਬਹੁਤ ਵਧੀਆ ਉਹ ਵੀ। ਆਹੀ ਇੱਥੇ ਤੇ ਹੀ ਮੁੜਦਾ ਇੱਧਰ ਨੂੰ ਆਏ ਨੂੰ, ਉਰੇ ਤੇ ਆਹ ਸੱਜੇ ਹੱਥ ਮੁੜਦਾ ਏ।
ਅੱਛਾ।
ਉਹ ਵੀ ਬਹੁਤ ਵਧੀਆ ਮਾਰਕੀਟ ਹੈ। ਹਾਂ, ਮਿਨੀ ਥਾਈਲੈਂਡ ਕਹਿੰਦੇ ਆ।
ਜਿਹੜੀਆਂ ਉਹ ਪਿੱਛੇ ਵਾਲੀਆਂ ਜਿਹੜੀਆਂ ਜੀਰਕਪੁਰ ਦੇ ਬਿਲਕੁਲ ਬਰਾਬਰ ਵਾਲੀਆਂ ਲਾਈਟਾਂ ਦੀਆਂ ਨਾ, ਉਹ ਗੱਲਬਾਤ ਵੱਖਰੀ ਹੋ ਗਈ।
ਹਾਂ ਜੀ।
ਇੱਧਰ ਨੂੰ ਵੀ ਸੋਹਣੀਆਂ ਲਾਈਟਾਂ ਨੇ।
ਸੋਹਣੀ, ਮੈਂ ਤੁਹਾਨੂੰ ਦੱਸਦਾ, ਇੱਥੇ ਤੇ ਮੁੜ ਹੁੰਦਾ ਵਿੱਚ ਨੂੰ ਸਿੱਧਾ ਹੀ।
ਅੱਛਾ
ਉਹਨੂੰ ਵੈਸੇ ਮਿਨੀ ਆਈਲੈਂਡ ਕਹਿੰਦੇ ਆ, ਥਾਈਲੈਂਡ ਕਹਿੰਦੇ ਆ।
ਅੱਛਾ, ਕਲਿਆਣ ਕਿਆ ਕਲਿਆਣ ਜੁਐਲਰ।
ਹਾਂ।
ਅੱਛਾ, ਵਾਹ ਜੀ ਵਾਹ।
ਹਾਂਜੀ।
ਓਹੋ, ਇੱਧਰ ਆ ਗਿਆ ਬੀਕਾਨੇਰ ਵਾਲਾ,
ਹਾਂ, ਬਹੁਤ ਵਧੀਆ ਵਧੀਆ। ਬੀਕਾਨੇਰ ਵਾਲੇ ਵਾਲਾ, ਹਾਂਜੀ।
ਵਾਲਾ ਹੀ ਲਿਖਤਾ ਇਹਨਾਂ ਨੇ।
ਹਾਂ, ਨਿੱਕਾ ਵਾਲਾ ਹੀ ਹੈ ਹੈਗਾ ਤਾਂ ਪੰਜਾਬੀ ਹੈ ਨਾ ਉਰੇ ਹਲੇ, ਪਰ ਉਰੇ ਕਬਜ਼ਾ ਪੰਜਾਬੀਆਂ ਦਾ ਬਹੁਤ ਘੱਟ ਆ ਹੁਣ।
ਹਾਂ, ਇਹ ਨਹੀਂ ਗੱਲ ਆਏ ਆ, ਆਪਾਂ ਇਸ ਸਮੇਂ ਪੰਜਾਬ 'ਚ ਹੀ ਹੈ।
ਹਾਂ, ਹੈ ਪੰਜਾਬ 'ਚ ਹੈ।
ਚੰਡੀਗੜ੍ਹ ਤੋਂ ਬਾਅਦ ਫਿਰ ਆਪਾਂ ਪੰਜਾਬ 'ਚ ਆ ਗਏ ਦੁਬਾਰੇ।
ਹਾਂਜੀ, ਫਿਰ ਪੰਜਾਬ 'ਚ ਆ ਗਏ ਜੀ ਆਪਾਂ।
ਮੋਹਾਲੀ, ਮੋਹਾਲੀ ਜ਼ਿਲ੍ਹਾ ਹੀ ਹੈ ਇਹ।
ਹਾਂਜੀ, ਜ਼ਿਲ੍ਹਾ ਮੋਹਾਲੀ ਹੈ ਜੀ।
ਵਾਹ ਜੀ ਵਾਹ, ਕਿਆ ਬਾਤ ਹੈ, ਸੋਹਣਾ ਵਿਊ ਬਣਿਆ ਵਾ ਇੱਧਰ।
ਹੋਰ
ਇੱਧਰ ਪਿਊਮਾ ਅੱਲ ਮਗਲ ਮਜਿਆ।
ਬਹੁਤ ਵਧੀਆ ਵਧੀਆ, ਦੇਖੋ ਸਿੰਧੀ ਸਵੀਟਸ ਵੀ ਹੈਗਾ ਉਰੇ।
ਅੱਛਾ, ਸਿੰਧੀ ਸਵੀਟਸ ਵੀ ਹੈਗਾ ਨਾ।
ਹਾਂ, ਗੋਪਾਲ ਸਿੰਧੀ ਸਵੀਟ।
ਚਲੋ ਜੀ, ਅੱਗੇ ਜਾ ਕੇ ਦਿਖਾਉਂਦੇ ਤੁਹਾਨੂੰ ਕੁਝ ਹੋਰ।
ਹਾਂ
ਜੀ। ਰਸਤੇ ਦੇ ਵਿੱਚ ਲੱਗਿਆ ਜੀ ਹੁਣ ਆਪਾਂ ਪ੍ਰਸ਼ਾਦਾ ਛਕਣ। ਆਪਾਂ ਹੁਣ ਨਰਾਇਣਗੜ੍ਹ ਤੋਂ ਕਾਫੀ ਅੱਗੇ ਆ ਗਏ। ਇਹ ਦੇਹਰਾਦੂਨ ਵਾਲਾ ਰੋਡ ਵੱਜਦਾ ਜੀ ਇਹ। ਤੇ ਢਾਬਾ ਹੈਗਾ ਜੀ ਵੈਸ਼ਨੂ ਢਾਬਾ, ਭੋਜਨਾਲਿਆ, ਬ੍ਰੇਕਫਾਸਟ, ਲੰਚ, ਡਿਨਰ। ਢਾਬੇ ਦਾ ਨਾਮ ਲਿਖਿਆ ਹੋਇਆ ਵੈਸ਼ਨੂ ਢਾਬਾ ਜੀ ਬਸ। ਤੇ ਇੱਕ ਉਹ ਸਾਹਮਣੇ ਵੀ ਹੈਗਾ ਮਾਰਕੰਡਾ ਢਾਬਾ ਹੈ ਤਾਂ।
ਕੰਡਾ ਮਾਰ ਕੇ, ਇਹ ਕੰਡਾ ਮਾਰ ਕੇ ਉਹ ਖਵਾਉਂਦੇ ਰੋਟੀ, ਜਿਹੜਾ ਮਾਰ ਕੰਡਾ।
ਹੈਂ, ਮਾਰਕੰਡਾ ਹੁਣ ਇਹ ਨਹੀਂ ਪਰ ਹੈ ਤਾਂ ਉੱਥੇ ਵੈਸ਼ਨੂ ਨਹੀਂ, ਇਹਦਾ ਮਤਲਬ ਉੱਥੇ ਕੁਛ ਹੋਰ ਬਣਦਾ ਹੋਊਗਾ ਵੀ ਕੰਡੇ ਵਾਲੀ ਸ਼ਾਇਦ ਮੱਛੀ ਮੁੱਛੀ ਬਣਦੀ ਹੋਵੇ।
ਅੱਛਾ। ਨਾ ਨਾ, ਵੈਸ਼ਨੋ ਢਾਬਾ ਲਿਖਿਆ ਦੇਖੋ ਹਿੰਦੀ 'ਚ, ਮਾਰਕੰਡਾ ਵੈਸ਼ਨੋ ਢਾਬਾ।
ਤੇ ਆਹ ਲਿਖਿਆ ਵਾ ਮਾਰਕੰਡਾ ਵੈਸ਼ਨੂ ਢਾਬਾ ਨਾ, ਇਹ ਲਿਖਿਆ ਵਾ ਇੱਥੇ ਸਫੇਦੀ, ਕਿਆ ਲਿਖਿਆ ਵਾ, ਪਾਰਕ 15 ਕਿਲੋਮੀਟਰ, ਨਾਨ 8 ਕਿਲੋਮੀਟਰ ਨਾ।
ਹਾਂਜੀ। ਹਾਂ ਜੀ। ਖੇਤੀ, ਹਾਂ, ਖੇਤੀ ਫੋਸਲ ਪਾਰਕ, ਖੇਤੀ ਫੋਸਲ ਪਾਰਕ ਹੈ। ਫੋਸਲ ਮਤਲਬ ਕਿ ਇੱਥੇ
ਕਾਲਾ ਅੰਬ, ਕਾਲਾ ਅੰਬ ਵੀ ਇੱਧਰ ਹੀ ਆ।
ਪਿੱਛੇ ਛੱਡ ਕੇ ਆਏ ਆਪਾਂ ਕਾਲਾ ਅੰਬ, ਪਿੱਛੇ ਛੱਡ ਕੇ ਆਏ ਆਪਾਂ ਕਾਲਾ ਅੰਬ।
ਹੈਂ, ਅੱਛਾ, ਫਿਰ ਮੈਂ ਸੁੱਤਾ ਹੀ ਪਿਆ ਰਹਿ ਗਿਆ।
ਹਾਂਜੀ ਹਾਂਜੀ ਹਾਂਜੀ।
ਆਪਾਂ ਕਾਲੇ ਅੰਬ ਦੇ ਨੇੜੇ ਤੇੜੇ ਹੀ ਆ ਫਿਰ।
ਕਾਲੇ ਅੰਬ ਦੇ ਨੇੜੇ ਤੇੜੇ ਹੀ ਆ। ਕਾਲਾ ਅੰਬ ਟੱਪਿਆ ਏ ਆਪਾਂ, ਕਾਲਾ ਅੰਬ ਟੱਪ ਕੇ ਫਿਰ
ਅੱਛਾ ਬਾਬੇ, ਕਿਆ ਕਿਹਾ ਇਹਨੇ ਫਿਰ ਹੁਣ ਰੋਟੀ ਰੋਟੀ ਨੂੰ ਕਿਆ ਕਿਆ ਕੁਛ ਫਿਰ ਹੈਗਾ ਇਹਦੇ ਕੋਲ?
ਮੈਂ ਜਿਹੜਾ ਅੰਬ ਸਾਹਿਬ ਕਹਿ ਰਿਹਾ ਇਹਨਾਂ ਕੋਲ ਕੜੀ ਹੈਗੀ ਆ, ਰਾਜਮਾ,
ਕੜੀ ਹੈਗੀ ਹੈ, ਕੜੀ, ਰਾਜਮਾ, ਮੂੰਗੀ ਮਸਰੀ, ਗੋਭੀ,
ਮੂੰਗੀ ਦੀ ਦਾਲ, ਗੋਭੀ। ਉਹਦੇ ਬਾਅਦ ਐਕਸਟਰਾ ਸਭ ਕੁਝ ਬਣ ਜੂਗਾ, ਪਰ ਫਿਲਹਾਲ ਆਪਣੇ ਇੰਨੇ ਨਾਲ ਸਰ ਜਾਣਾ।
ਵੀ ਇੰਨੇ ਕਾ ਸਰ ਜਾਣਾ ਆਪਣਾ ਹਨਾ।
ਤੇ ਚੌਲ ਵੀ ਹੈਗੇ ਆ ਨਾਲ ਕੜੀ ਦੇ।
ਚੌਲ ਵੀ ਹੈਗੇ, ਕੜੀ ਹੈ।
ਹਾਂ,
ਚਲੋ ਠੀਕ ਆ, ਦੇਸੀ ਨਾਰਮਲ ਜਿਹਾ ਹੀ ਖਾਣਾ ਚਾ ਠੀਕ ਰਹਿੰਦਾ ਵੈਸੇ ਤਾਂ।
ਬਾਕੀ ਕਹਿੰਦੇ ਸਪੈਸ਼ਲ ਵੀ ਬਣ ਜੂ। ਹਾਂ, ਹੁਣ ਸਪੈਸ਼ਲ ਇਹ ਤੇ ਕਹਾਂ ਤਾਂ ਪਨੀਰ ਹੀ ਰਹਿ ਗਿਆ ਫਿਰ, ਹੋਰ ਤਾਂ ਕੁਛ ਨਹੀਂ। ਬਾਕੀ ਦਾ ਸਪੈਸ਼ਲ ਹੋਰ ਤਾਂ ਕੁਛ ਨਹੀਂ। ਸਪੈਸ਼ਲ ਵਿੱਚ ਜਦੋਂ ਸਪੈਸ਼ਲ ਦੇ ਵਿੱਚ ਆ ਗਿਆ ਤਾਂ ਪਨੀਰ ਹੁੰਦਾ ਬਸ,
ਇਹ ਵੀ ਉਹਨਾਂ ਨਾਲ ਹੋਰ ਆਪਾਂ ਕੋਈ ਖਾਣੇ ਵਾਲੇ ਵੀ ਨਹੀਂ ਹੈਗੇ।
ਨਹੀਂ।
ਬਾਕੀ ਸਾਰਾ ਕੁਛ ਹੈਗਾ ਹੀ ਆ।
ਹੈਂ ਖਾਲਸਾ ਜੀ, ਮੁੰਡਾ ਖਾਸਾ ਲੱਗ ਗਿਆ ਬੋਲਣਾ ਨਾ,
ਹਾਂ ਜੀ, ਸਹੀ ਗੱਲ ਹੈ।
ਹਾਂ।
ਫਰਕ ਪੈਂਦਾ ਜਾਂਦਾ ਦਿਨ ਪਰ ਦਿਨ।
ਫਰਕ ਪੈਂਦਾ ਦਿਨ ਪਰ ਦਿਨ, ਬਹੁਤ ਫਰਕ ਪੈਂਦਾ।
ਨਹੀਂ ਤਾਂ ਨਹੀਂ ਜਦ ਗੱਲ ਜੀ ਪੁੱਛਦੀ ਸੀ ਐਂ ਮਾੜਾ ਜਿਹਾ ਟੇਢਾ ਜਿਹਾ ਹੁੰਦਾ ਤਾਂ ਉੱਧਰ ਨਿਕਲ ਜਾਂਦਾ ਤਾ,
ਹਾਏ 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 ਤੁਹਾਡੀ
ਇਦਾਂ ਨਿਕਲ ਜਾਂਦਾ।
ਦੇਖਣਾ ਸ਼ਰਮ, ਦੇਖਣਾ ਕੁੜੀ ਸ਼ਰਮ ਦੀ ਹੁੰਦੀ ਹੈ ਨਾ ਨਵੀਂ ਵਿਆਹੀ।
ਕਰੀ ਯਾਰ ਹੋ ਜਾਂਦੇ ਆ।
ਵੀਡੀਓ ਤੁਹਾਡੀ ਪਹਿਲੀ ਮੈਂ ਵੀ ਦੇਖੀ ਆ।
ਹੈਂ
ਕਹਿੰਦਾ ਬੋਲ ਕਹਿ ਸਤਿ ਸ੍ਰੀ ਅਕਾਲ, ਜਦ ਭਰਜਾਈ ਭੱਜਦੀ ਸੀ ਕਹਿੰਦੀ ਮੈਂ ਨਹੀਂ ਕਹਿਣਾ।
ਹਾਂ ਹਾਂ,
ਉਹ ਕੰਮ ਇਹਦਾ ਹੋਇਆ ਮੈਂ ਤਾਂ।
ਉਹੀ ਗੱਲ ਆ,
ਨਹੀਂ ਨਹੀਂ, ਇਹ ਨਹੀਂ ਹੈ, ਰਿਕਾਰਡ 'ਚ ਸਾਰਾ ਕੁਝ ਹੈਗਾ।
ਇਹੀ ਗੱਲ ਹੁੰਦੀ ਆ ਫਿਰ,
ਤੇ ਗਾੜੇ ਦਾ ਅਸੀਂ ਬਹੁਤ ਡੀਪ ਤੱਕ ਖੋਲਿਆ ਹੈ।
ਉਹੀ ਚੀਜ਼ ਆ ਫਿਰ। ਤੁਹਾਨੂੰ ਲੱਗਿਆ ਨਾ ਪਤਾ ਹੁਣ ਚੁੱਪ, ਹੁਣ ਗੱਲ ਏਦਾਂ, ਹੁਣ ਦੇਖਿਆ ਚੁੱਪ ਕਰਦੀਆਂ ਉਹ
ਡੀਪਲੀ ਡੀਪਲੀ ਚੱਲ ਰਿਹਾ।
ਨਾ।
ਨਾ, ਕਹਿੰਦੀ ਗੱਲ ਕਰਕੇ ਤਾਂ ਸਮਝ ਜਾ ਖੜੋ।
ਹਾਂ, ਜਦ ਉਹ ਕਹਿੰਦਾ ਕਹਿ ਸਤਿ ਸ੍ਰੀ ਅਕਾਲ, ਨਹੀਂ ਮੈਂ ਨਹੀਂ ਕਹਿਣੀ।
ਚਲੋ।
ਮੈਂ ਨਹੀਂ ਕਹਿਣਾ ਕਹਿੰਦੀ।
ਡੀਪਲੀ ਤਾਂ ਚੱਕੇ ਹੋਏ, ਜੜੋਂ ਤੁਰੇ ਹੋਏ ਆ ਅਸੀਂ।
ਹਾਂ ਗੱਲ ਤੇਰੀ ਠੀਕ ਹੈ। ਚੱਲ ਦੇਖੀਏ ਅੰਦਰ ਬੈਠਣ ਨੂੰ ਜਗ੍ਹਾ ਜੁਗਾ ਸਾਫ ਸੁਥਰੀ ਜੀ ਹੈਗੀ।
ਹਾਂ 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 ਜੀ ਹਾਂ,
ਮਾੜਾ ਜਿਹਾ ਆਰਡਰ ਦੇ ਦੇ ਬਾਬੇ। ਹੈਂ
ਹਾਂ ਜੀ, ਆਰਡਰ ਦੇ।
ਠੀਕ ਹੈ, ਦੇ ਦਿੱਤਾ ਦੇ।
ਹਾਂ, ਠੰਡੇ ਤੱਤੇ ਵੀ ਪਏ ਯਾਰ ਇਹਨਾਂ ਕੋਲ ਤਾਂ ਸਮਾਨ ਤਾਂ ਸੋਹਣਾ ਪਿਆ, ਕੋਕ ਕਾ ਕਲਮ ਗਲਮ। ਇਹ ਹੈਗਾ ਮੈਗੀ ਪੁਆਇੰਟ ਇੱਧਰਲੇ ਪਾਸੇ। ਅੰਦਰ ਤੇ ਵੀ ਤਕਰੀਬਨ ਠੀਕ ਹੈ, ਪ੍ਰੋਜੈਕਟ ਵਧੀਆ ਸੁੰਦਰ ਬਣਾਇਆ ਹੋਇਆ ਸਿਸਟਮ ਚਾਰੇ ਪਾਸੇ ਤੇ। ਬਾਕੀ ਲਾਈਟ ਦੀ ਥੋੜ੍ਹੀ ਜਿਹੀ ਮੈਨੂੰ ਮਹਿਸੂਸ ਹੋ ਰਿਹਾ ਕੁਛ ਵੀ ਲਾਈਟ ਇੱਥੇ ਜੇ ਬੈਠਦੇ ਇੱਧਰ ਨੂੰ, ਇੱਥੇ ਜਿਹਨੂੰ ਬੈਠ ਜਾਂਦੇ ਆ ਕਿ ਹਨਾ, ਆਏਂ ਜੇ ਠੀਕ ਲੱਗਦਾ ਉਹ, ਜੈਸੇ ਰੰਗ ਬਰੰਗੀਆਂ ਜਿਹੇ ਉੱਪਰ ਤੇ ਲਾਈਟਾਂ ਵੱਜਦੀਆਂ, ਰੋਟੀਆਂ ਵੀ ਰੰਗ ਬਰੰਗੀਆਂ ਚਮਕਣਗੀਆਂ। ਕਿਆ ਕਹਿੰਦਾ ਮੁੰਡਿਆ, ਪੱਖਾ ਚਲਾ ਲਾ ਆਹ ਬਸ। ਲਓ ਜੀ, ਹੁਣ ਪਾਣੀ ਪੂਣੀ ਧਾਣੀ ਜਾਂ ਪੀ ਕੇ ਫੇਰ ਲੰਗਰ ਪਾਣੀ ਛਕਦੇ ਹਾਂ ਜੀ। ਪਹੁੰਚ ਗਿਆ ਲੰਗਰ। अचार है
ਅੱਛਾ, ਨਹੀਂ ਹੈ, ਚਟਨੀ ਹੋ ਗਈ।
ले आप जल्दी कुछ तो लेकर आना, इसमें टेस्ट नहीं आ रहा प्रॉपर से।
ਹੂੰ
ਦੇਖੋ ਜੀ, ਸਾਹਮਣੇ ਪਈਆਂ ਰੋਟੀਆਂ, ਸਭੇ ਗੱਲਾਂ ਖੋਟੀਆਂ। ਹੁਣ ਮੈਂ ਤੁਹਾਡੇ ਨਾਲ ਬਹੁਤੀ ਗੱਲ ਨਹੀਂ ਕਰ ਸਕਦਾ, ਮੈਂ ਪਹਿਲਾਂ ਪ੍ਰਸ਼ਾਦੇ ਨੂੰ ਅਹਿਮੀਅਤ ਦਊਂਗਾ, ਫਿਰ ਬਾਅਦ ਵਿੱਚ ਤੁਹਾਨੂੰ ਮਿਲਦਾ ਹੁਣ ਮੈਂ। ਅਰੇ ਫੁੱਲਮੀਆਂ ਰੋਟੀਆਂ ਸਾਡੇ ਕੋਲ ਆ ਰਹੀਆਂ।
ਜੇ ਸਾਨੂੰ ਪਤਾ ਹੁੰਦਾ ਨਾ ਵੀ ਇਹਨੇ ਆਹ ਦੇਣੀ ਆ ਦਾਲ, ਵੀ ਅਸੀਂ ਮੂੰਗੀ ਦੀ ਦਾਲ ਮੰਗਾਉਣੀ ਸੀ।
ਅੱਛਾ ਚਲੋ ਕੋਈ ਗੱਲ ਨਹੀਂ, ਨੈਕਸਟ ਟਾਈਮ ਦੇਖ ਲਾਂਗੇ ਕੋਈ ਹੋਰ। ਥਾਲੀਆਂ ਚੱਟਦੀਆਂ ਵਧੀਆ ਸਵਾਦ ਬਣਿਆ ਹੋਇਆ ਸਾਰਾ ਕੁਝ ਹਨਾ।
ਬਹੁਤ ਵਧੀਆ ਜੈਨ, ਚੜ੍ਹਦੀ ਕਲਾ ਹੋਈ ਆ ਪ੍ਰਸ਼ਾਦੇ ਨਾਲ।
ਜਿੰਨੇ ਕੁ ਪੈਸੇ ਲੈਣੇ ਇਹਨਾਂ ਨੇ ਸਾਤੇ, ਉਨੇ ਕੁ ਤਾਂ ਐਨ ਵਧੀਆ ਕੰਮ ਸੀਗਾ।
ਹਾਂ, ਵਧੀਆ।
ਹਾਂ ਡਾਕਟਰ ਲੱਗਿਆ ਪੈਸੇ ਦੇਣ, ਮੈਂ ਦੇ ਦਿੰਦਾ। ਉਹ ਯਾਰ ਧੰਨਵਾਦ ਤੇਰਾ ਬਾਬੇ, ਮੈਂ ਲੰਗਰ ਦਾ ਫਾਇਦਾ ਚੁੱਕ ਲਿਆ। ਕਿੰਨੇ ਪੈਸੇ ਸੀ?
300।
300। ਖੁੱਲ੍ਹੇ ਰੱਖਣੇ, ਖੁੱਲ੍ਹੇ ਰੱਖ ਲੈਂਦੇ ਨੇ। ਹਾਂ Thank you, ਵਧੀਆ ਬਣਿਆ ਹੋਇਆ। ਕੁਛ ਆਦਾ ਨਹੀਂ ਲੈਣਾ ਹੈਗਾ? ਚਿਪਸ ਜਿਹੜੇ ਲੋੜੇ ਨਹੀਂ ਵੈਸੇ। ਪਾਣੀ ਪੂਣੀ ਤਾਂ ਭਰ ਲੈ ਯਾਰ।
ਪਾਣੀ ਦੀ ਬੋਤਲਾਂ ਭਰ ਲੈ ਯਾਰ।
ਹਾਂ,
ਪਾਣੀ ਦੀ ਬੋਤਲਾਂ ਭਰ ਲੈਂਦੇ ਆ।
ਉਹ ਲਿਆ ਇੱਥੇ, ਦੇਖ ਲੈ ਮੈਂ ਪੁੱਛ ਲੈ ਹਨਾ।
ਮੈਂ ਲੈ ਕੇ ਆਉਣਾ ਪਾਣੀ ਦੀ ਬੋਤਲ। ਲੱਗੀ ਤਿਆਰ ਕਿਉਂ ਆ ਯਾਰ ਪਾਣੀ ਦੀ ਬੋਤਲ? ਪਾਣੀ ਦੀ ਬੋਤਲ ਲਿਆ, ਦੋਹੇ ਭਰ ਲਾ ਉਰੇ।
ਪਾਣੀ ਦੀ ਬੋਤਲ ਭਰ ਕੇ ਚੱਲਦੇ ਆ ਫਿਰ। ਲਓ ਜੀ, ਹੁਣ ਹੋ ਗਿਆ ਜੀ ਲੰਗਰ ਪਾਣੀ ਗ੍ਰਹਿਣ ਕਰ ਲਿਆ। ਦੇਖਦੇ ਹਾਂ ਟਿਕਾਣੇ ਪਹੁੰਚ ਕੇ ਤੁਹਾਨੂੰ ਅੱਗੇ ਜੇ ਬਣਦੀ ਹੋਈ ਵੀਡੀਓ ਤਾਂ ਬਣਾਵਾਂਗੇ। ਨਹੀਂ ਬਣਦੀ ਉਹ ਸਾਡੀਆਂ ਅੱਖਾਂ ਦੇ ਬਰਾਬਰ ਥੋੜ੍ਹਾ ਨਾ ਗੱਲ।
ਹਾਂ,
ਹਾਂ, ਹੁਣ ਲੱਗਿਆ ਥੋੜ੍ਹਾ ਦੇਖਣਾ।
ਕਰਾਂ ਤੇਜ਼
ਨਹੀਂ,
ਆਇਓ, ਠੀਕ ਹੈ।
ਕੁਛ ਵੀ ਬਣਦੀ ਨਹੀਂ ਗੱਲ, ਪਤਾ ਨਹੀਂ ਲੱਗਦਾ ਕੁਛ ਵੀ। ਹੁਣ ਦਿਨ ਵਿੱਚ ਪਤਾ ਲੱਗੂ, ਕੱਲ੍ਹ ਵੀ ਦਿਖਦਾ ਤਾਂ ਕੁਛ ਕਿ ਨਹੀਂ।
ਅੱਛਾ,
ਲੈਪਟਾਪ 'ਚ ਪਾ ਕੇ ਦੇਖੇ ਕਿੰਨੀ ਸੋਹਣੀ ਹੈ, ਤਾਰੇ ਜ਼ਮੀਨ ਪਰ ਹੈ।
ਹਾਂ,
ਇੱਥੇ ਦੀ ਆਈਡੀਆ ਦਿੱਤਾ ਤਾਂ ਫਿਲਮ 'ਚ ਤਾਰੇ ਜ਼ਮੀਨ ਪਰ।
ਇੱਥੇ ਤੇ ਮਹੇਸ਼ ਭੱਟ ਨੂੰ ਹੋਰ ਕੇ ਵੀ ਤਾਰੇ ਜ਼ਮੀਨ ਪਰ, ਜਿਵੇਂ ਜ਼ਮੀਨ ਪਰ ਤਾਰੇ ਨਹੀਂ ਗੱਡੇ ਹੋਏ ਆ, ਦੇਖੋ।
ਅੱਛਾ, ਹਾਂ, ਐਂ ਲੱਗਦਾ ਤਾਰੇ ਰਾਤ ਨੂੰ ਇਹ ਸੜਕ ਕਿਤੇ ਦੇਖਣ ਨੂੰ ਮਿਲਣੀ ਸੀ ਆਪਾਂ ਦਿਨ ਦੇ ਵਿੱਚ।
ਹਾਂ, ਕਿਸੇ ਪਾਸੇ ਪੀਲੇ, ਕਿਸੇ ਚਿੱਟੇ। ਹਾਂ, ਦਿਨ ਦੇ ਵਿੱਚ ਨਹੀਂ, ਦਿਨ ਦੇ ਵਿੱਚ, ਦਿਨ 'ਚ ਨਹੀਂ ਦੇਖਣੀ, ਨਹੀਂ ਦੇਖਣ ਨੂੰ ਮਿਲਣਾ।
ਹਾਂ, ਦਿਨ ਦੇ ਵਿੱਚ ਇਹ ਰਾਤ ਵਾਲਾ ਨਜ਼ਾਰਾ ਨਹੀਂ ਤਾਂ ਦੇਖਣ ਨੂੰ ਮਿਲਣਾ। ਕੀ ਬਾਤ ਹੈ। ਹਾਂ, ਇਹ ਤਾਂ ਬਹੁਤ ਹੈ। ਇਹ ਤੇਰੇ ਵਾਲਾ ਤਾਂ ਬਹੁਤ ਘੈਂਟ ਦਿਖਾਉਂਦਾ ਬਾਈ, ਮੇਰੇ ਵਾਲਾ ਨਹੀਂ ਗੱਲਬਾਤ ਹੈਗੀ ਉਨੀ।
ਆਹ ਤਾਂ ਫੁੱਲ ਹੈ।
ਮੁੰਡੇ ਹੋ ਗਏ ਸਾਡੇ ਵਧੀਆ ਵਧੀਆ, ਕਹਿੰਦਾ ਉਹ ਬਣੇ ਇੰਟੀਰੀਅਲ ਲੱਗਿਆ ਵਾ, ਕਿਆ ਕਹਿੰਦੇ ਇੰਟੀਰੀਅਲ, ਇੰਟੀਰੀਅਲ ਲੱਗਿਆ ਵਾ, ਦੇਖ ਕੇ ਖੁਸ਼ ਹੋ ਗਏ।
ਇੰਟੀਰੀਅਰ, ਇੰਟੀਰੀਅਰ।
ਰਾਤ ਦੇ 12 ਵੱਜ ਗਏ, ਰੂਮ ਸਾਨੂੰ ਗਿਆ ਮਿਲ 53 ਨੰਬਰ। ਤੇ ਸਾਡਾ ਲੇਬਰ ਹੈ ਜਿਹੜਾ ਇਸ ਸਮੇਂ ਗੰਗਾ ਜਮਨਾ ਦੇ ਬਰਾਬਰ ਵਾਲਾ,
ਵਧੀਆ ਬਣੀ ਹੋਈ ਆ।
ਨਾ ਨਾ, ਉਹਦੇ ਵੀ ਥੱਲੇ ਵਾਲੇ ਹੀ ਆ ਜੀ।
ਉਹਦੇ ਵੀ ਥੱਲੇ ਵਾਲੇ ਜ਼ਿਆਦਾ ਚਾਹੇ ਡੂੰਘੇ ਆ ਗਏ, ਥੋੜ੍ਹੇ ਡੂੰਘੇ ਆ ਗਏ।
ਬੇਸਮੈਂਟ ਆ ਗਿਆ ਆਪਾਂ। ਡੂੰਘਾਈ ਦੇ ਵਿੱਚ ਬਹੁਤ ਜਾਂਦੇ ਨਾ ਆਪਾਂ, ਡੂੰਘਾਈ 'ਚ ਬਹੁਤ ਜਾਂਦੇ ਨਾ ਆਪਾਂ।
ਹਾਂ, ਆਪਾਂ ਜ਼ਿਆਦਾ ਡੂੰਘਾਈ ਚੱਲਣਾ ਥੋੜ੍ਹੇ ਜਾਣੇ ਵਾਲੇ ਬੰਦੇ ਆ।
ਡੂੰਘਾਈ ਆ ਹੈ ਆਪਣਾ।
ਅੱਛਾ, 53 ਹੈ ਨਾ, ਕਾਰਨਰ ਵਾਲਾ, क्या बात है।
ਹਾਂ,
ਕਾਰਨਰ ਕਮਰਾ ਮਿਲਿਆ।
ਇਹਦੇ ਪਰ ਲਿਖਿਆ ਹੋਇਆ ਇਸ ਕਮਰੇ ਦੀ ਸੇਵਾ ਪ੍ਰਭਜੋਤ ਸਿੰਘ ਜੀ ਮਰਵਾਹ ਅਤੇ ਸਰਦਾਰਨੀ ਗੁਰਬਚਨ ਕੌਰ ਮਰਵਾਹ ਨੇ ਯਾਦ ਵਿੱਚ ਹੋਈ ਹੋਈ ਹੈ ਭਾਈ। ਇਹ ਆਪਾਂ ਇਹਦੀ ਯਾਦ ਦੇ ਵਿੱਚ ਕਮਰੇ ਵਿੱਚ ਰਹਿਣ ਲੱਗੇ ਹਾਂ।
ਹਾਂ, ਠੀਕ ਹੈ ਜੀ।
ਚਲੋ, ਅੱਛਾ, ਹੈ ਵੀ ਬੰਬੇ ਵਾਲਿਆਂ ਦਾ।
ਮੁੰਬਈ ਵਾਲੇ ਆ ਜੀ ਉਹਨਾਂ ਵਾਲੇ। ਹਾਂਜੀ।
ਚੱਕ ਦੇ ਫੱਟੇ, ਫਿਰ ਤਾਂ ਗੱਲਾਂ ਹੀ ਬਾਤਾਂ ਲੱਗੇ ਆ।
ਚਲੋ, ਕਿਆ ਬਾਤ ਆ, ਉਹ ਤਾਂ ਬਹੁਤ ਨਜ਼ਾਰੇ ਵਾਲੀ ਚੀਜ਼ ਹੈ ਤਾਂ ਬੱਲਬ।
ਦੇਖੀ ਅੰਦਰ। ਆਹ ਸਾਰਾ ਕੁਛ। ਅੱਛਾ, ਸ਼ਾਬਾਸ਼ ਹੈ ਮੇਰੇ ਭਾਈ।
ਵਾਹ ਜੀ ਵਾਹ।
ਲਓ ਜੀ, ਫਿਰ ਹੁਣ ਹੈ ਗੱਲਬਾਤ ਥੋੜ੍ਹੀ ਜਿਹੀ ਹੈ। ਓਹੋ, ਆਹ ਤਾਂ ਚਾਨਣਾ ਨੇ ਮੇਰੇ ਘਰ ਹੋਰੇ ਕੁਛ ਲੱਗਿਆ ਕਰਨ।
ਹੂੰ।
ਇਹ ਚਾਨਣੇ ਤੇ ਕਹਿੰਦਾ ਹੁਣ ਰੋਕ ਕੇ ਕਹਿੰਦਾ ਦੁਬਾਰੇ ਸੈਟਿੰਗ ਕਰਾਉਣੀ ਪੈਣੀ ਸਾਰੀ। ਉਹ।
ਬਾਹਰ ਤਾਂ
ਥੋੜ੍ਹੀ ਸੈਟਿੰਗ ਕਰੀ ਹੈ ਜੀ, ਹਲ ਵੀ ਮੇਰੀ ਆਹ ਇਹਦੀ ਸੈਟਿੰਗ ਪ੍ਰੋਪਰ ਹੋ ਨਹੀਂ ਰਹੀ ਹੈਗੀ। ਤੇ ਰੂਮ ਹੈਗਾ ਜੀ ਸਾਡਾ। ਜਦੋਂ ਆਪਾਂ ਆਹ ਥੋੜ੍ਹੀ ਜਿਹੀ ਕੋ ਕਰ ਰਿਹਾ ਯਾਰ ਐਂ।
ਅਸਲ 'ਚ ਨਾ ਇਹ ਤੁਹਾਡੀ ਫਰੇਮ ਰੇਟ ਘਟੀ ਹੋਈ ਹੈ, ਉਹਦੇ ਕਰਕੇ ਚੱਕਰ ਹੈ।
ਨਹੀਂ, ਫਰੇਮ ਰੇਟ ਦਾ ਨਹੀਂ ਚੱਕਰ, ਕੋਈ ਹੋਰੇ ਚੱਕਰ ਹੋਵੇ।
ਹਾਂਜੀ।
ਲਓ ਜੀ ਪੇਟੀ।
ਨਾ, ਉਹ ਲਾਈਟ ਦਾ ਹੀ ਚੱਕਰ ਹੈ।
ਆਹ ਦਿਖਾਤਾ ਜਿਹੜਾ ਆਹ ਆਧਾਰ ਕਾਰਡ ਨਹੀਂ ਦਿਖਾਉਣਾ। ਅੱਛਾ, ਇੱਧਰ ਅਟੈਚ ਬਾਥਰੂਮ ਹੈ ਜੀ। ਤੇ ਆਹ ਅਸੀਂ ਖੜੇ ਦੇਖਦੇ ਹੈਂ, ਮੇਰੀਆਂ ਅੱਖਾਂ ਕਿਹੋ ਜਿਹੀਆਂ ਹੋ ਗਈਆਂ। ਹਾਂ, ਹਾਏ ਓ ਰੱਬਾ, ਐਂ ਲੱਗਦਾ ਜਿਵੇਂ ਕੋਈ ਖਾਧਾ ਵਾ ਹੁੰਦਾ। ਰੋਟੀ ਤਾਂ ਖਾ ਕੇ ਆਇਆ ਤਾਂ ਪਹਿਲਾਂ ਠੀਕ ਲੱਗਦਾ। ਇੱਥੇ ਥੋੜ੍ਹੀ ਨਾ ਐਂ ਕਰਕੇ ਐਂ, ਐਂ ਕਰਕੇ ਐਂ ਯਾਰ, ਥੋੜ੍ਹਾ ਜਿਹਾ ਪੱਖਾ ਵੀ ਚਲਾ ਲਵੋ, ਕੋਈ ਦਿੱਕਤ ਨਹੀਂ।
ਹੈ ਥੋੜ੍ਹੀ ਜਗ੍ਹਾ।
ਤੇ ਬਹੁਤ ਵਧੀਆ ਮਾਹੌਲ ਬਣ ਗਿਆ। ਤੇ ਇਹਨਾਂ ਨੇ ਅੱਛਾ 16 ਪਰੇ ਠੋਕਤਾ ਵੀ ਜਮਾਂ ਹੀ ਹੁਣ ਬਸ ਕਰ ਦੇਣਾ ਕੰਮ ਜਾ ਬਸ ਐਂ ਚਿੱਲੇ ਤੇ ਕੰਮ ਹੈ ਨਾ ਜਿਵੇਂ NRI।
ਚਿਲਡ ਹੋ ਜੂ ਹੁਣ ਬਸ। ਚਿਲਡ ਹੋ ਜੂਗਾ ਐਨ ਪੂਰਾ ਹੋ ਜੂਗਾ। ਹਾਂ।
ਹਾਂ, NRI room.
ਮਹਾਰਾਜ।
ਹੁਣ ਮੈਂ ਮਾੜੀ ਜਿਹੀ ਆਪਣੀ ਕੈਮਰੇ ਦੀ ਕਰ ਲਈ ਸੈਟਿੰਗ ਤੇ ਮੇਰੀ ਟੈਨਸ਼ਨ ਹੋ ਗਈ ਫਰੀ ਹੁਣ। ਤੇ ਹੁਣ ਤੁਸੀਂ ਜਾਣੀ ਕਹਿਣ ਦਾ ਭਾਵ ਵੀ ਤੁਹਾਨੂੰ ਹੁਣ ਵੀਡੀਓ ਵਿੱਚ ਫਰਕ ਲੱਗਿਆ ਕੁਛ? ਪਹਿਲਾਂ ਜਿਹੜਾ ਐਂ ਕਰਦਾ ਤਾ, ਹੁਣ ਥੋੜ੍ਹਾ ਜਿਹਾ ਘਟਿਆ ਹੋਇਆ ਲੱਗਦਾ ਹਨਾ, ਜੇ ਤੁਸੀਂ ਦੇਖੋ ਤਾਂ। ਹੁਣ ਜਤਿੰਦਰ ਭਾਈ ਯਾਰ, ਪਾਣੀ ਦਾ ਵੀ ਹੀਲਾ ਕਰ ਲਓ ਕਿਤੇ ਤੇ ਯਾਰ।
ਹਾਂਜੀ। ਪਾਣੀ ਦਾ ਮੈਂ ਦੇਖਦਾ, ਉਹ ਪੰਪ ਉਹ ਪਿਆ ਏ, ਜੱਗ ਪਿਆ ਏ, ਵਾਟਰ ਕੂਲਰ ਦੇਖਦਾ ਮੈਂ ਕਿਤੇ ਵਾਟਰ ਕੂਲਰ 'ਚ ਭਰ ਕੇ ਲੈ ਕੇ ਆਵਾਂ।
ਹੈਂ, ਮੈਨੂੰ ਲੱਗਿਆ ਯਾਰ ਵੀ ਵਾਟਰ ਕੂਲਰ ਇੱਧਰ ਸਾਈਡ ਪਰ ਹੈਗਾ ਹੈ।
ਚਲ ਮੈਂ ਦੇਖ ਆਉਣਾ।
ਊਂ ਤਾਂ ਗੱਲਬਾਤ ਯਾਰ ਵਧੀਆ ਇੱਕ ਰੂਮ ਦੀ ਤਾਂ, ਰੂਮ ਵਾਲੀ ਤਾਂ ਤਸੱਲੀ ਹੈ।
ਹੈ ਜੀ।
ਹੈਂ, ਰੂਮ ਵਾਲੀ ਤਸੱਲੀ ਹੈ,
ਰੂਮ ਵਾਲੀ ਤਸੱਲੀ।
ਬਹੁਤ ਵਧੀਆ ਹੈ।
ਪੱਕੀ ਗੱਲ ਹੈ। ਚਲੋ ਜੀ, ਹੋਰ ਕੋਈ ਨਵੀਂ ਤਾਜ਼ੀ ਭਾਈ, ਕੋਈ ਗੱਲਬਾਤ ਕਰਨੀ ਹੋਊ ਅਗਲੇ ਬਲੌਗ 'ਚ ਕਰਨੀ ਹੈ
ਅਗਲੇ ਵਲੌਗ 'ਚ ਕਰਦੇ ਹਾਂ ਸਵੇਰੇ ਸਵੇਰੇ ਜੀ।
ਹਨਾ, ਇਹ ਵੀ ਗੱਲ ਸੋਲਾਂ ਆਨੇ ਆ।
ਸੱਤਰੇ। ਹਾਂਜੀ।
ਚਲੋ ਜੀ ਠੀਕ ਹੈ, ਫਿਰ ਮਿਲਦੇ ਆ ਫਿਰ ਅਗਲੇ ਬਲੌਗ ਦੇ ਵਿੱਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ, ਦਿਨ ਦੁਗਣੇ ਰਾਤ ਚੌਗੁਣੇ ਬਖਸ਼ੇ ਜੀ ਤਰੱਕੀਆਂ। ਕੱਲ੍ਹ ਦੱਸਦੇ ਸੀ ਵੀ ਕਿੱਥੇ ਆਏ ਹੋਏ ਆ। ਹਾਂ।